ਡਾਕਟਰ ਸਾਹਿਬ, ਕੀ ਕਾਰਨ ਆ ਵੀ ਇਸ ਟਾਈਮ ਜਿਹੜਾ ਕੱਲਾ ਨਿੰਮ ਦਾ ਦਰਖਤ ਆ ਉਹੀ ਸੁੱਕ ਰਿਹਾ ਹੈ?
ਨਿੰਮ ਦਾ ਦਰਖਤ ਕਿਉਂ ਮਰਿਆ? ਕਿਉਂਕਿ ਇਹ ਥੋੜ੍ਹਾ ਸੈਂਸਟਿਵ ਹੈ ਟੈਂਪਰੇਚਰ ਨੂੰ।
ਕਿੰਨੇ ਕੁ ਪਰਸੈਂਟ ਆ ਜੇ ਗੱਲ ਕੀਤੀ ਜਾਵੇ ਜਿਹੜੇ ਨਿੰਮ ਦੇ ਦਰਖਤ ਆ ਉਹ ਪ੍ਰਭਾਵਿਤ ਹੋਏ ਆ ਸਰ?
ਟਾਹਣੀਆਂ ਸੁੱਕ ਗਈਆਂ, ਉਹ ਜਿਹੜੀਆਂ ਬਿਲਕੁਲ ਸੁੱਕ ਗਈਆਂ ਉਹ ਉੱਥੇ ਮੁਸ਼ਕਲ ਹੈਗੀ ਹੈ।
ਤੇ ਬਾਕੀ ਦਰਖਤਾਂ ਦੇ ਮੁਕਾਬਲੇ ਆਮ ਇਨਸਾਨ ਦੀ ਜ਼ਿੰਦਗੀ ਵਿੱਚ ਇਹਦੀ ਕਿੱਡੀ ਕੁ ਮਹੱਤਤਾ ਹੈ?
ਪੱਤੇ, ਇਹਦਾ ਸੱਕ, ਇਹਦੀਆਂ ਜੜ੍ਹਾਂ, ਹਰ ਇੱਕ ਚੀਜ਼ ਜਿਹੜੀ ਹੈਗੀ ਹੈ ਕੰਮ ਆਉਂਦੀ ਹੈ।
ਤੇ ਪਹਿਲਾਂ ਬਹੁਤ ਦਰਖਤ ਖੇਤਾਂ 'ਚ ਲੱਗੇ ਹੁੰਦੇ ਸੀ, ਹੁਣ ਤਕਰੀਬਨ ਦੂਰ ਦੂਰ ਤੱਕ ਨਜ਼ਰ ਨਹੀਂ ਆਉਂਦੇ।
ਪੰਛੀ ਇਹਨਾਂ ਰੁੱਖਾਂ 'ਤੇ ਹੀ ਆਲ੍ਹਣੇ ਪਾਉਂਦੇ ਆ, ਉਹ ਖਤਮ ਹੋਣ ਦੇ ਕਗਾਰ 'ਤੇ ਹੋਣਗੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਦਰਖਤਾਂ ਦੀ ਆਮ ਇਨਸਾਨ ਦੀ ਜ਼ਿੰਦਗੀ ਵਿੱਚ ਕਿੰਨੀ ਕੁ ਮਹੱਤਤਾ ਹੈ ਤਾਂ ਤੁਸੀਂ ਕਰੋਨਾ ਦੇ ਦੌਰ ਨੂੰ ਯਾਦ ਕਰਕੇ ਤੁਹਾਨੂੰ ਪਤਾ ਲੱਗ ਜਾਵੇਗਾ, ਕਿਉਂਕਿ ਉਸ ਸਮੇਂ ਜਦੋਂ ਆਕਸੀਜਨ ਦੀ ਲੋੜ ਸੀ ਤੇ ਸਾਰੇ ਜਾਂ ਆਮ ਜਾਂ ਖਾਸ ਲੋਕਾਂ ਨੂੰ ਪਤਾ ਲੱਗ ਗਿਆ ਸੀ, ਦੁਨੀਆ ਭਰ ਦਿਆਂ ਨੂੰ ਵੀ ਆਕਸੀਜਨ ਦੀ ਕੀ ਮਹੱਤਤਾ ਹੈ, ਤੇ ਉਸ ਨੂੰ ਲੈ ਕੇ ਵਾਤਾਵਰਨ ਪ੍ਰੇਮੀਆਂ ਵੱਲੋਂ ਵੀ ਲਗਾਤਾਰ ਦਰਖਤ ਲਾਏ ਜਾਂਦੇ ਆ। ਪਰ ਇਸ ਟਾਈਮ ਜਿਹੜੇ ਨਿੰਮ ਦੇ ਦਰਖਤ ਆ ਉਹ ਸੁੱਕਣੇ ਸ਼ੁਰੂ ਹੋ ਗਏ। ਆਪਾਂ ਦੂਸਰੇ ਪਾਸੇ ਪੱਤਝੜ ਦਾ ਸਮਾਂ ਚੱਲ ਰਿਹਾ, ਸਾਰੇ ਦਰਖਤ ਹਰੇ ਹੋ ਰਹੇ ਆ, ਪਰ ਨਿੰਮ ਦਾ ਜਿਹੜਾ ਦਰਖਤ ਆ ਉਹ ਸੁੱਕਦਾ ਜਾ ਰਿਹਾ। ਸਾਡੇ ਨਾਲ ਮਾਹਿਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਡਾਕਟਰ ਅਵਤਾਰ ਸਿੰਘ ਜੀ, ਵੀ ਕੀ ਕਾਰਨ ਆ ਵੀ ਨਿੰਮ ਦਾ ਦਰਖਤ ਹੀ ਕਿਉਂ ਸੁੱਕ ਰਿਹਾ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕੀ ਕਾਰਨ ਆ ਵੀ ਇਸ ਟਾਈਮ ਜਿਹੜਾ ਕੱਲਾ ਨਿੰਮ ਦਾ ਦਰਖਤ ਆ ਉਹੀ ਸੁੱਕ ਰਿਹਾ, ਕੀ ਕਾਰਨ ਹੈ?
ਜੀ, ਇਹਦਾ ਮੇਨ ਕਾਰਨ ਤਾਂ ਹੈਗਾ ਵੀ ਸਾਡੀ ਇਸ ਵਾਰ ਜਿਹੜੀ ਹੈਗੀ ਹੈ ਸਰਦੀਆਂ ਦੇ ਵਿੱਚ ਜ਼ਿਆਦਾ ਲੰਮਾ ਸਮਾਂ ਜਿਹੜਾ ਹੈਗਾ ਆਪਣਾ ਤਾਪਮਾਨ ਬਹੁਤ ਘੱਟ ਰਿਹਾ, ਉਹਦੇ ਕਰਕੇ ਜਿਹੜੀ ਹੈਗੀ ਹੈ ਇਹ ਨਿੰਮ ਦਾ ਦਰਖਤ ਮਰਿਆ ਹੈਗਾ। ਨਿੰਮ ਦਾ ਦਰਖਤ ਕਿਉਂ ਮਰਿਆ? ਕਿਉਂਕਿ ਇਹ ਥੋੜ੍ਹਾ ਸੈਂਸਟਿਵ ਹੈ ਟੈਂਪਰੇਚਰ ਨੂੰ। ਅਤੇ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਜਿਵੇਂ ਤਾਪਮਾਨ ਕਿਤੇ 2 ਜਾਂ 3 ਦਿਨ ਘੱਟ ਰਿਹਾ, ਫਿਰ ਠੀਕ ਹੋ ਗਿਆ, ਫਿਰ ਹੋ ਗਿਆ। ਇੱਕ ਜਿਹੜਾ ਹੈਗਾ ਲੰਮਾ ਸਮਾਂ ਜਿਹੜਾ ਹੈਗਾ ਉਹ ਠੰਡ ਰਹਿਣ ਕਰਕੇ ਅਤੇ ਇਹਦਾ ਜਿਹੜਾ ਹੈਗਾ ਹਰ ਤਰ੍ਹਾਂ ਦਾ ਜਿਹੜਾ ਬੂਟਾ ਉਹ ਪ੍ਰਭਾਵਿਤ ਹੋਇਆ। ਉਹਦੇ ਵਿੱਚ ਅਸੀਂ ਦੇਖਿਆ ਵੀ 100-100 ਸਾਲ ਦੇ ਦਰਖਤ ਵੀ, 50 ਸਾਲ ਦੇ ਵੀ, 10 ਸਾਲ ਦੇ, 20 ਸਾਲ ਦੇ, ਸਾਲ ਦੇ ਵੀ, 6 ਮਹੀਨਿਆਂ ਦੇ ਵੀ, ਹਰ ਤਰ੍ਹਾਂ ਦੇ ਹੀ ਦਰਖਤ ਜਿਹੜੇ ਹੈਗੇ ਆ ਉਹ ਪ੍ਰਭਾਵਿਤ ਹੋਏ ਆ। ਅਤੇ ਜਿਹੜਾ ਅਸੀਂ ਕਿਉਂਕਿ ਸਰਵੇ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਜਾਂਦੇ ਹਾਂ, ਸ਼ਹਿਰਾਂ ਦੇ ਵਿੱਚ ਜਾਂਦੇ ਹਾਂ, ਹਰ ਤੁਰੇ ਫਿਰਦੇ ਸਾਨੂੰ ਐਸੀ ਕਿਤੋਂ ਤਾਂ ਕਿਤੋਂ ਤਾਂ ਇਹਦਾ ਕਾਰਨ ਕੋਈ ਲੱਭੇ ਵੀ ਸਾਨੂੰ। ਅਤੇ ਸਾਨੂੰ ਇਹ ਸੀਗਾ ਵੀ ਜਿਵੇਂ ਨਹਿਰ ਦੇ ਕੰਢਿਆਂ 'ਤੇ ਉੱਥੇ ਚਲੋ ਪਾਣੀ ਵਗੈਰਾ ਲੱਗਦਾ ਹੈਗਾ, ਉੱਥੇ ਨਹੀਂ ਮਰਨੇ ਚਾਹੀਦੇ, ਪਰ ਉੱਥੇ ਵੀ ਸਥਿਤੀ ਉਹੀ ਹੈ। ਪਰ ਜਿਹੜੇ ਅਸੀਂ ਜੇ ਇਕੱਲੇ ਦਰਖਤ ਖੇਤਾਂ ਦੇ ਵਿੱਚ ਦੇਖਿਆ, ਉੱਥੇ ਵੀ ਐਂ ਹੈ। ਜਿਹੜੇ ਅਸੀਂ ਕੋਈ ਬਲੋਕ ਦੇ ਵਿੱਚ ਬੀੜ ਤਲਾਬ ਆਪਣਾ ਹੈਗਾ, ਜੰਗਲਾਤ ਵਿਭਾਗ ਵਾਲਿਆਂ ਦਾ ਬੀੜ ਹੈਗਾ, ਉੱਥੇ ਵੀ ਸਥਿਤੀ ਇਹੀ ਹੈ। ਅਤੇ ਉਹ ਜੇ ਕਹਿਣ ਤੋਂ ਭਾਵ ਵੀ ਹਰ ਤਰ੍ਹਾਂ ਦੇ ਦਰਖਤ ਹੀ ਮਰਿਆ, ਹਰ ਤਰ੍ਹਾਂ ਦਾ ਪ੍ਰਭਾਵਿਤ ਹੋਇਆ।
ਜੇ ਇਸ ਤਰ੍ਹਾਂ ਆਪਾਂ ਜਿਸ ਤਰ੍ਹਾਂ ਹੁਣ ਨਿੰਮ ਦੇ ਦਰਖਤ ਸੁੱਕੇ ਆ, ਤੁਹਾਡੇ ਮਤਲਬ ਧਿਆਨ 'ਚ ਕਦੇ ਪਹਿਲਾਂ ਵੀ ਇਸ ਤਰ੍ਹਾਂ ਹੋਇਆ?
ਇਹ 4-5 ਸਾਲ ਪਹਿਲਾਂ ਥੋੜ੍ਹੇ ਜਿਹੇ ਹੋਏ ਸੀਗਾ, ਉਦੋਂ ਵੀ ਅਸੀਂ ਸਰਵੇ ਕੀਤਾ ਸੀ, ਪਰ ਉਹ ਪਰਸੈਂਟੇਜ ਕੋਈ ਬਾਹਲੀ ਨਹੀਂ ਸੀਗੀ। ਅਸੀਂ ਉਦੋਂ ਵੀ ਲਿਆਂਦਾ ਸੀ, ਕਿਉਂਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਤੌਰ 'ਤੇ ਕੰਮ ਕਰਦੇ, ਮੈਂ ਯੂਨੀਵਰਸਿਟੀ ਤੋਂ ਉੱਥੋਂ ਟੀਮ ਵੀ ਲਿਆਂਦੀ ਸੀ ਸਾਰੇ ਤਰ੍ਹਾਂ ਦੇ ਮਾਹਰਾਂ ਦੀ, ਅਸੀਂ ਸਰਵੇ ਕੀਤਾ ਸੀਗਾ। ਪਰ ਉਦੋਂ ਨੂੰ ਜਦੋਂ ਨੂੰ ਅਸੀਂ ਸਰਵੇ ਵਗੈਰਾ ਕੀਤਾ, ਉਦੋਂ ਨੂੰ ਦੁਬਾਰਾ ਫਟਾਰਾ ਬਹੁਤ ਹੀ ਲੈ ਗਏ ਸੀਗੇ ਦਰਖਤ, ਥੋੜ੍ਹੇ ਪ੍ਰਭਾਵਿਤ ਹੋਏ ਸੀਗੇ। ਪਰ ਇਸ ਵਾਰ ਦੀ ਸਥਿਤੀ ਜਿਹੜੀ ਹੈਗੀ ਹੈ ਜ਼ਿਆਦਾ ਗੰਭੀਰ ਹੈਗੀ।
ਕਿੰਨੇ ਕੁ ਪਰਸੈਂਟ ਆ ਜੇ ਗੱਲ ਕੀਤੀ ਜਾਵੇ ਜਿਹੜੇ ਨਿੰਮ ਦੇ ਦਰਖਤ ਆ ਉਹ ਪ੍ਰਭਾਵਿਤ ਹੋਏ ਆ ਸਰ?
ਪ੍ਰਭਾਵਿਤ ਤਾਂ 100% ਹੀ ਹੋਏ ਹੈ, ਠੀਕ ਹੈ। ਹਾਂ, ਉਹਨਾਂ ਦੇ ਵਿੱਚੋਂ ਹੁਣ ਫਟਾਰਾ ਕਿੰਨੇ ਲੈਂਦੇ ਹੈਗੇ ਆ, ਉਹ ਸਥਿਤੀ ਸਾਨੂੰ 10-15 ਦਿਨਾਂ ਦੇ ਵਿੱਚ ਕਲੀਅਰ ਹੋਊਗੀ। ਅਤੇ ਉਹ ਅਸੀਂ ਆਪਣੇ ਸਰਵੇ ਦੇ ਵਿੱਚ ਇਹ ਦੇਖਿਆ ਵੀ ਬਹੁਤੇ ਦਰਖਤਾਂ ਦੀਆਂ ਜਿਹੜੀਆਂ ਹੈਗੀਆਂ ਟਾਹਣੀਆਂ ਸੁੱਕ ਗਈਆਂ, ਉਹ ਜਿਹੜੀਆਂ ਬਿਲਕੁਲ ਸੁੱਕ ਗਈਆਂ ਉਹ ਉੱਥੇ ਮੁਸ਼ਕਲ ਹੈਗੀ ਹੈ। ਹਾਂ, ਕੁਛ ਦਰਖਤਾਂ ਦੀਆਂ ਜਿਹੜੀਆਂ ਹਾਲੇ ਟਾਹਣੀਆਂ ਸੀਗੀਆਂ ਹਰੀਆਂ ਸੀਗੀਆਂ, ਉਹ ਜਿਹੜੇ ਹੈਗੇ ਆ ਪੱਤੇ ਕੱਢ ਸਕਦੇ, ਅਤੇ ਕੁਛ ਦਰਖਤ ਜਿਹੜੇ ਆ ਪੱਤੇ ਕੱਢ ਵੀ ਰਹੇ ਆ। ਅਤੇ ਸਾਡਾ ਜਿੰਨਾ ਕਿਸਾਨਾਂ ਨਾਲ ਕੋਈ ਰਾਬਤਾ ਹੈਗਾ, ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਸਰਵੇ 'ਤੇ, ਕੁਛ ਕੁਛ ਸਾਨੂੰ ਜਿਹੜੀਆਂ ਹੁਣ ਥੋੜ੍ਹੀ ਜਿਹੀ ਪਤਾ ਲੱਗਣ ਲੱਗਿਆ ਵੀ ਕੁਛ ਦਰਖਤ ਜਿਹੜੇ ਚੱਲ ਪਏ। ਪਹਿਲਾਂ ਤਾਂ ਸਾਨੂੰ ਜਿਹੜੀ ਸਥਿਤੀ ਇਹ ਲੱਗਦਾ ਸੀਗਾ ਵੀ ਇਹ ਸਾਰੇ ਗਏ, ਅਤੇ ਬਾਕੀ ਆਉਣ ਵਾਲੇ 10-15 ਦਿਨਾਂ ਦੇ ਵਿੱਚ ਕਲੀਅਰ ਹੋ ਜਾਊਗੀ। ਉਹ ਤੋਂ ਬਾਅਦ ਫਿਰ ਅਸੀਂ ਸਾਨੂੰ ਪਰਸੈਂਟ ਜਿਹੜੀ ਹੈ ਦੱਸਦੇ ਹਾਂ ਕਿੰਨੇ ਕੁ ਪਰਸੈਂਟ ਸਾਡੇ ਜਿਹੜੀ ਹੈ ਮੋਰਟੈਲਿਟੀ ਹੋਈ।
ਜੇ ਨਿੰਮ ਦੀ ਦਰਖਤ ਦੀ ਮਹੱਤਤਾ ਦੀ ਗੱਲ ਕੀਤੀ ਜਾਵੇ ਬਾਕੀ ਦਰਖਤਾਂ ਦੇ ਮੁਕਾਬਲੇ ਆਮ ਇਨਸਾਨ ਦੀ ਜ਼ਿੰਦਗੀ ਵਿੱਚ ਇਹਦੀ ਕਿੱਡੀ ਕੁ ਮਹੱਤਤਾ?
ਇਹ ਤਾਂ ਬਿਲਕੁਲ ਮੈਡੀਸਨ ਪਲਾਂਟ ਹੈ ਜੀ, ਹੈ ਨਾ। ਜਿਵੇਂ ਰਾਮਬਾਣ ਹੈ, ਅਸੀਂ ਇਹਦੀਆਂ ਨਮੋਲੀਆਂ, ਪੱਤੇ, ਇਹਦਾ ਸੱਕ, ਇਹਦੀਆਂ ਜੜ੍ਹਾਂ, ਹਰ ਇੱਕ ਚੀਜ਼ ਜਿਹੜੀ ਹੈਗੀ ਆ ਕੰਮ ਆਉਂਦੀ ਹੈ। ਅਤੇ ਇਹ ਪਹਿਲਾਂ ਤਾਂ ਪੈਸਟੀਸਾਈਡ ਬਣਦੇ ਆ, ਇਹਦੇ ਨੀਮ ਸਪਰੇਅ ਬਣਦਾ, ਖਾਸ ਕਰਕੇ ਔਰਗੈਨਿਕ ਫਾਰਮਿੰਗ ਦੇ ਵਿੱਚ ਨੀਮ ਸਪਰੇਅ ਦੀ ਸਪਰੇਅ ਕਰਦੇ ਹੈਗੇ ਆ। ਫਿਰ ਹੈਗੀ ਹੈ ਐਲੋਪੈਥੀ ਦੇ ਵਿੱਚ, ਆਯੁਰਵੈਦਿਕ ਪੈਥੀ ਦੇ ਵਿੱਚ ਜਿਹੜੀਆਂ ਐਂਟੀਸੈਪਟਿਕ ਇਹਦੀਆਂ ਕੁਆਲਿਟੀਜ਼ ਹੈਗੀਆਂ ਨਿੰਮ ਦੀਆਂ, ਅਤੇ ਉਹਦੇ ਕਰਕੇ ਜਿਹੜੀ ਹੈ ਇਹਦੀ ਬਹੁਤ ਜ਼ਿਆਦਾ ਮਹੱਤਤਾ ਹੈਗੀ ਹੈ, ਅਤੇ ਇਹਦਾ ਮਰਨਾ ਜਿਹੜਾ ਕਾਫੀ ਸਾਡਾ ਜਿਹੜਾ ਪ੍ਰਭਾਵਿਤ ਕਰੂਗਾ।
ਜੇ ਖੇਤਾਂ ਦੀ ਗੱਲ ਕੀਤੀ ਜਾਵੇ, ਪਹਿਲਾਂ ਬਹੁਤ ਦਰਖਤ ਖੇਤਾਂ 'ਚ ਲੱਗੇ ਹੁੰਦੇ ਸੀ, ਹੁਣ ਤਕਰੀਬਨ ਦੂਰ ਦੂਰ ਤੱਕ ਨਜ਼ਰ ਨਹੀਂ ਆਉਂਦੇ। ਅੱਜ ਦੇ ਮੌਜੂਦਾ ਸਮੇਂ 'ਚ ਕੁਛ ਲੱਗਦਾ ਵੀ ਸਥਿਤੀ ਇਸ ਮਾਮਲੇ 'ਚ ਜਾਂ ਖੇਤਾਂ 'ਚ ਜਾਂ ਸ਼ਹਿਰਾਂ 'ਚ ਵੀ ਲੱਗਣੇ ਦਰਖਤ ਵਧੇ ਆ ਕਿ ਸਥਿਤੀ ਉਵੇਂ ਹੀ ਆ ਪੁਰਾਣੇ ਸਮੇਂ ਤੋਂ?
ਸਥਿਤੀ ਉਵੇਂ ਹੀ ਹੈ ਜੀ, ਕੁਛ ਕੁ ਲੇਕਿਨ ਹੁਣ ਥੋੜ੍ਹੇ ਜਿਹੇ ਲੋਕ ਅਵੇਅਰ ਹੋਏ ਆ, ਕੁਛ ਕੁ ਸੰਸਥਾਵਾਂ ਅਵੇਅਰ ਹੋਈਆਂ, ਕੁਛ ਕੁ ਸਾਡੇ ਜਿਵੇਂ ਆਪਣੇ ਮਿੰਨੀ ਫੋਰੈਸਟ ਲੋਕਾਂ ਨੇ ਲਾਏ ਹੈਗੇ ਆ ਕਈ ਪਿੰਡਾਂ ਦੇ ਵਿੱਚ ਮੈਂ ਦੇਖਿਆ ਹੈਗਾ। ਅਤੇ ਲੋਕ, ਪਰ ਲੋਕਾਂ ਨੂੰ ਇਹ ਤੋਂ ਵੱਧ ਵੀ ਹੋਰ ਅਵੇਅਰ ਹੋਣਾ ਪਊਗਾ, ਅਤੇ ਤਾਂ ਵੀ ਕਿਉਂਕਿ ਸਾਡੇ ਵਿਰਾਸਤੀ ਰੁੱਖ ਨੇ। ਮੈਂ ਆਪਾਂ ਗੱਲ ਕਰੀਏ ਵੀ ਆਪਾਂ 1998 99 ਦੇ ਵਿੱਚ ਜਾਂ ਉਦੋਂ ਜਿਹੜੀ ਹੈਗੀ ਸਾਡੇ ਨਾ ਕਿੱਕਰ ਅਤੇ ਟਾਹਲੀ, ਉਹ ਵਿਰਾਸਤੀ ਰੁੱਖ ਸਾਡੇ ਸੀ, ਉਹ ਕਾਫੀ ਪ੍ਰਭਾਵਿਤ ਹੋਏ ਸੀਗੇ। ਉਹ ਤੋਂ ਬਾਅਦ ਨਿੰਮ ਦਾ ਪ੍ਰਭਾਵਿਤ ਹੋਣਾ ਇਹ ਸਾਡੇ ਲਈ ਬਹੁਤ ਹੀ ਇਹਦਾ ਨਾ ਵਾਤਾਵਰਨ 'ਤੇ ਬੜਾ ਅਸਰ ਪਊਗਾ। ਉਹਦਾ ਕਾਰਨ ਇਹ ਪਊਗਾ, ਇਹਦੇ ਨਾਲ ਜਿਹੜੇ ਪੰਛੀ ਇਹਨਾਂ ਰੁੱਖਾਂ 'ਤੇ ਹੀ ਆਲ੍ਹਣੇ ਪਾਉਂਦੇ ਆ, ਉਹ ਖਤਮ ਹੋਣ ਦੇ ਕਗਾਰ 'ਤੇ ਹੋਣਗੇ। ਇਸ ਕਰਕੇ ਇਹ ਰੁੱਖ ਦੀ ਜਿਹੜੀ ਹੈ ਬਹੁਤ ਸਾਰੀ ਮਹੱਤਤਾ ਹੈਗੀ ਹੈ ਅਤੇ ਮੈਂ ਕਿਸਾਨ ਵੀਰਾਂ ਨੂੰ ਵੀ, ਆਮ ਲੋਕਾਂ ਨੂੰ, ਪਬਲਿਕ ਨੂੰ ਵੀ ਅਪੀਲ ਕਰੂੰਗਾ ਵੀ ਜਿਹੜੇ ਵੀ ਦਰੱਖਤ ਜਿਹੜੇ ਬਚ ਗਏ ਹੈਗੇ ਹੈ, ਉਹਨਾਂ ਨੂੰ ਬਚਾਉਣ, ਜਿੱਥੇ ਕਿਤੇ ਉਹਨਾਂ ਨੂੰ ਲੋੜ ਪੈਂਦੀ ਹੈ ਅਤੇ ਉਹ ਸਾਡੀ ਸਹਾਇਤਾ ਲੈਣ।
ਇੱਕ ਆਮ ਸ਼ਹਿਰਾਂ ਵਿੱਚ ਵੇਖਣ ਨੂੰ ਮਿਲਦਾ, ਲੋਕ ਛੱਤਾਂ ਤੇ ਚਾਹੇ ਛੋਟੇ-ਛੋਟੇ ਹੋਣ ਜਾਂ ਘਰਾਂ ਦੇ ਵਿੱਚ ਦਰਖਤ ਪੜ੍ਹੇ ਲਿਖੇ ਹੋਣ ਦੇ ਕਾਰਨ ਲਗਾਉਣੇ ਸ਼ੁਰੂ ਕਰਤੇ ਆ। ਪਿੰਡਾਂ ਦੇ ਵਿੱਚ ਲੋਕਾਂ ਨੇ ਕੋਈ ਇਸ ਤਰ੍ਹਾਂ ਦੇ ਅਵੇਅਰ ਹੋਏ ਆ ਜਿਵੇਂ ਸ਼ਹਿਰਾਂ ਦੇ ਲੋਕ ਇੰਨੇ ਅਵੇਅਰ ਹੋਏ ਆ ਤੇ ਦਰਖਤ ਲਾਉਣੇ ਸ਼ੁਰੂ ਕਰ?
ਹਾਂ, ਸ਼ਹਿਰ ਦੇ ਲੋਕ ਜ਼ਿਆਦਾ ਅਵੇਅਰ ਹੋਏ ਹੈ। ਸ਼ਹਿਰਾਂ ਦੇ ਲੋਕਾਂ ਨੂੰ ਪਤਾ, ਛੱਤਾਂ ਦੇ ਉੱਤੇ ਦਰੱਖਤ ਵੀ ਲਾਉਣੇ ਸ਼ੁਰੂ ਕੀਤੇ ਆ ਲੋਕਾਂ ਨੇ, ਸਬਜ਼ੀਆਂ ਵੀ ਲਾਉਣੇ ਸ਼ੁਰੂ ਕੀਤੀਆਂ, ਕਿਉਂਕਿ ਹੁਣ ਸਾਨੂੰ ਬਿਮਾਰੀਆਂ ਨੇ ਇੰਨਾ ਘੇਰ ਲਿਆ, ਲੋਕ ਅਵੇਅਰ ਹੋ ਗਏ। ਪਿੰਡਾਂ ਦੇ ਵਿੱਚ ਜਿਹੜੀ ਹਲੇ ਅਵੇਅਰਨੈਸ ਦੀ ਘਾਟ ਹੈਗੀ ਹੈ, ਪਰ ਉਹ ਉੱਧਰ ਵੀ ਲੋਕ ਜਿਹੜੇ ਆ ਹੌਲੀ ਹੌਲੀ ਜਿਹੜੇ ਅਵੇਅਰ ਹੋ ਰਹੇ ਆ। ਹੁਣ ਜਿਹੜੇ ਹੈਗੇ ਆ ਉਹ ਰੁੱਖ ਜਿਹੜੇ ਆ ਲਗਾ ਰਹੇ ਆ, ਖਾਸ ਕਰਕੇ ਵਿਰਾਸਤੀ ਰੁੱਖ ਜਿਹੜੇ ਹੈਗੇ ਆ ਉਹ ਲਗਾ ਰਹੇ ਆ ਲੋਕ।
ਜਿਸ ਤਰੀਕੇ ਨਾਲ ਵਾਤਾਵਰਨ ਖਰਾਬ ਹੋ ਰਿਹਾ ਜਾਂ ਪਾਣੀ ਘਟ ਰਿਹਾ ਵੱਖ-ਵੱਖ ਤਰ੍ਹਾਂ ਦੀਆਂ, ਕਿਉਂਕਿ ਇਨਸਾਨੀ ਵਾਸਤੇ ਬਹੁਤ ਖਤਰਨਾਕ ਆ, ਲੱਗਦਾ ਨਹੀਂ ਜਿਹੜੀਆਂ ਸਾਰੀਆਂ ਜਥੇਬੰਦੀਆਂ, ਕੋਈ ਇੱਕ ਜਥੇਬੰਦੀ ਨਹੀਂ, ਚਾਹੇ ਉਹ ਮੁਲਾਜ਼ਮ ਜਥੇਬੰਦੀ ਆ, ਚਾਹੇ ਉਹ ਕਿਸਾਨ ਯੂਨੀਅਨ ਆ, ਚਾਹੇ ਬਾਕੀ ਯੂਨੀਅਨ ਆ, ਉਹਨਾਂ ਨੂੰ ਵੀ ਨਾਲ ਇਸ 'ਤੇ ਵੀ ਕੰਮ ਕਰਨਾ ਚਾਹੀਦਾ।
ਬਿਲਕੁਲ, ਸਭ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ। ਸਾਨੂੰ ਵਾਤਾਵਰਨ ਦੇ ਲਈ ਤਾਂ ਸਾਰਿਆਂ ਨੂੰ ਹੀ ਇੱਕ ਪਲੇਟਫਾਰਮ ਦੇ ਉੱਤੇ ਇਕੱਠਾ ਹੋਣਾ ਚਾਹੀਦਾ।
ਇੱਕ ਜਿਹੜੇ ਵਿਦੇਸ਼ੀ ਦਰਖਤ ਕਹੇ ਜਾਂਦੇ ਆ, ਉਹਨੂੰ ਲੋਕ ਜ਼ਿਆਦਾ ਲਾ ਰਹੇ ਆ, ਜਿਹੜੇ ਆਪਾਂ ਕਹਿ ਦਈਏ ਵੀ ਸਾਡੇ ਪੁਰਾਣੇ ਦਰਖਤ ਆ, ਪੰਜਾਬ ਦੇ ਦਰਖਤ ਆ, ਉਹਨਾਂ ਨੂੰ ਘੱਟ ਲਾ ਰਹੇ, ਕੀ ਕਾਰਨ ਮੰਨਦੇ ਹੋ?
ਹਾਂਜੀ, ਉਹ ਕਾਰਨ ਇਹ ਹੁੰਦਾ ਜੀ ਵੀ ਜਿਹੜੇ ਸਾਡੇ ਕੋਲ ਵਿਰਾਸਤੀ ਦਰੱਖਤ, ਲੋਕਾਂ ਨੂੰ ਹੁੰਦਾ ਵੀ ਸਾਡੇ ਦੇਖੇ ਪਰਖੇ ਦਰੱਖਤ ਹੈਗੇ ਆ। ਜਿਹੜੇ ਸਾਨੂੰ ਨਵੀਂ ਜਿਹੀ ਚੀਜ਼ ਮਿਲ ਜਾਂਦੀ ਹੈਗੀ ਹੈ, ਉਹ ਲੋਕਾਂ ਨੂੰ ਉਹਦੇ ਥੋੜ੍ਹੀ ਵੱਖਰੀ ਲੱਗਦੀ ਹੈਗੀ ਹੈ। ਹੋਰ ਉਹਨਾਂ ਦੇ ਵਿੱਚ ਕੋਈ ਖਾਸ ਚੀਜ਼ ਹੈ ਨਹੀਂ, ਠੀਕ ਹੈ, ਪਰ ਉਹ ਲੋਕ ਕਿਉਂਕਿ ਉਹ ਥੋੜ੍ਹੇ ਸਜਾਵਟੀ ਲੱਗਦੇ, ਕੋਈ ਵੱਖਰਾ ਚੀਜ਼ ਹੈਗੀ ਆ, ਉਹਦੇ ਕਰਕੇ ਲੋਕ ਲਾਉਂਦੇ। ਪਰ ਮੈਂ ਲੋਕਾਂ ਨੂੰ ਇਹ ਨਹੀਂ ਕਹੂੰਗਾ ਵੀ ਉਹ ਨਾ ਲਾਓ, ਉਹ ਵੀ ਲਾਓ, ਪਰ ਉਹਦੇ ਵਿੱਚ ਕੁਛ ਪਰਸੈਂਟੇਜ ਜਿਹੜੀ ਹੈ ਸਾਡੇ ਵਿਰਾਸਤੀ ਰੁੱਖਾਂ ਦੀ ਵੀ ਜਿਹੜੀ ਹੈ ਹੋਣੀ ਚਾਹੀਦੀ।
ਜੇ ਪੰਛੀਆਂ ਦੀ ਗੱਲ ਕੀਤੀ ਜਾਵੇ, ਜਿਹੜੇ ਵਿਰਾਸਤੀ ਰੁੱਖ ਆ ਤੇ ਜਾਂ ਜਿਹੜੇ ਵਿਦੇਸ਼ੀ ਬਾਹਰਲੇ ਆਪਾਂ ਕਹਿ ਦਈਏ ਪੌਦੇ ਆ, ਕਿਹੜਿਆਂ ਤੇ ਜ਼ਿਆਦਾ ਉਹ ਰਹਿਣਾ ਪਸੰਦ ਕਰਦੇ, ਜਿਹੜੀ ਤੁਸੀਂ ਅੱਜ ਤੱਕ ਜਾਂ ਯੂਨੀਵਰਸਿਟੀ ਨੇ ਦੇਖਿਆ?
ਬਿਲਕੁਲ ਵਿਰਾਸਤੀ ਰੁੱਖਾਂ ਦੇ ਉੱਤੇ ਜੀ। ਵਿਰਾਸਤੀ ਰੁੱਖਾਂ ਦੇ ਸਾਡੇ ਤਾਂ ਪੂਰੀ ਸਟੱਡੀ ਹੈ ਵੀ ਜਿਹੜੇ ਹੈਗੇ ਹੈ ਸਾਡੇ ਇਹ ਬਾਹਰਲੇ ਵਿਦੇਸ਼ੀ ਦਰੱਖਤ ਹੈ, ਉਹਨਾਂ 'ਤੇ ਤੁਹਾਨੂੰ ਬਹੁਤ ਘੱਟ ਨਾ ਉੱਥੇ ਹੀ ਆਲ੍ਹਣਾ ਮਿਲੂ ਜਿੱਥੇ ਕੋਈ ਦੂਸਰਾ ਦਰੱਖਤ ਨਹੀਂ ਹੈਗੀ। ਜਿੱਥੇ ਵਿਰਾਸਤੀ ਦਰੱਖਤ ਆ, ਸਾਰੇ ਆਲ੍ਹਣੇ ਜਿਹੜੇ ਵਿਰਾਸਤੀ ਦਰੱਖਤਾਂ ਤੋਂ ਪਹਿਲਾਂ।
ਐਜੂਕੇਸ਼ਨ ਦਾ ਭਾਵ ਹੁੰਦਾ, ਜਿਵੇਂ ਆਪਾਂ ਗੱਲ ਕੀਤੀ ਹੈ ਵੀ ਸ਼ਹਿਰਾਂ 'ਚ ਲੋਕ ਪੜ੍ਹੇ ਲਿਖੇ ਹੋਣ ਦੇ, ਜਾਣਕਾਰੀ ਹੋਣ ਦੇ, ਕਿਉਂਕਿ ਬਿਮਾਰੀਆਂ ਬਹੁਤ ਸਾਰੀਆਂ ਆ ਗਈਆਂ, ਲੱਗਦਾ ਪਿੰਡਾਂ 'ਚ ਵੀ ਬਹੁਤ ਸਾਰੇ ਲੋਕ ਪੜ੍ਹੇ ਲਿਖੇ ਆ। ਐਜੂਕੇਸ਼ਨ ਦਾ ਪਰਿਭਾਸ਼ਾ ਹੈ ਗਿਆਨ। ਲੋਕ ਵੱਡੀਆਂ ਵੱਡੀਆਂ ਡਿਗਰੀਆਂ ਕਰਨ ਦੇ ਵੀ ਬਾਵਜੂਦ ਇਸ ਚੀਜ਼ ਦੇ ਗਿਆਨ ਤੋਂ ਵਾਂਝੇ ਰਹਿ ਜਾਂਦੇ ਆ, ਕਿਵੇਂ ਦੇਖਦੇ ਆ ਉਹਨੂੰ?
ਲੋਕਾਂ ਨੂੰ ਕਿ ਨਵੀਂ ਚੀਜ਼ ਜ਼ਿਆਦਾ ਪਸੰਦ ਕਰਦੀ ਹੈਗੀ ਹੈ, ਹੈ ਨਾ? ਜਿਵੇਂ ਸਾਡੇ ਕੋਲ ਉਹਨਾਂ ਯਾਰ ਆਹ ਤਾਂ ਟਾਹਲੀ ਸਾਡਾ, ਆਹ ਤਾਂ ਕਿੱਕਰ ਸਾਡਾ ਦਰੱਖਤ, ਇਹ ਤਾਂ ਗੱਲ ਹੈਗਾ ਹੀ ਹੈਗਾ, ਠੀਕ ਹੈ। ਆਹ ਸਾਡਾ ਜਿਹੜਾ ਨਿੰਮ, ਆਹ ਜਿਹੜਾ ਪਾਮ ਹੈ, ਇਹ ਸਿੱਧਾ ਜਾਂਦਾ ਹੈ, ਹੈ ਨਾ? ਇੱਕ ਉਹਦਾ ਇਹ ਵੀ ਉਹਦੇ ਉੱਤੇ ਜੜ੍ਹਾਂ ਘੱਟ ਹੁੰਦੀਆਂ, ਚਲਾਉਣ ਲੋਕਾਂ ਨੂੰ ਇਹ ਲੱਗਦਾ ਵੀ ਸੌਖਾ ਸਿੱਧਾ ਜਿਹਾ ਹੈਗਾ, ਇਹਦੀ ਕੋਈ ਨਾ ਛਾਂ ਪਵੇ ਨਾ ਕੁਛ ਪਵੇ। ਪਰ ਜਿਹੜਾ ਹੈਗਾ ਸਾਨੂੰ, ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਕਿਉਂਕਿ ਜਿਹੜੇ ਵਿਰਾਸਤੀ ਰੁੱਖ ਹੈ, ਉਹਨਾਂ ਦੇ ਸਾਡੇ ਜੀਵਨ ਦੇ ਵਿੱਚ ਬਹੁਤ ਪ੍ਰਭਾਵ ਆ। ਉਹਦੇ ਵਿੱਚ ਸਾਡੇ ਪੰਛੀ ਵੀ, ਮਿੱਤਰ ਪੰਛੀ ਵੀ, ਕੀੜੇ ਮਕੌੜੇ ਵੀ, ਉਹਨਾਂ ਨੂੰ ਜਿਹੜਾ ਸਹਾਰਾ ਉਹਨਾਂ ਦਾ ਮਿਲਦਾ ਹੈਗਾ। ਅਸੀਂ ਉਹੀ ਦਰੱਖਤ ਜਿਹੜੇ ਹੈਗੇ ਆ ਲਾਈਏ। ਹੁਣ ਤੁਸੀਂ ਦੇਖੋ ਵੀ ਅਸੀਂ ਸਾਡੇ ਬਣ ਦੇ ਦਰੱਖਤ, ਸਾਡਾ ਰਹੂੜੇ ਦੇ ਦਰੱਖਤ ਜਾਂ ਫਲਾਈ ਦੇ ਦਰੱਖਤ ਤਕਰੀਬਨ ਖਤਮ ਹੋ ਚੁੱਕੇ ਹੈਗੇ ਆ, ਜਾਂ ਕਰੀਰ ਦੇ ਦਰੱਖਤ ਉੱਥੇ ਹੀ ਰਹਿ ਗਏ ਜਿੱਥੇ ਕਿਤੇ ਕਿਸੇ ਨੇ ਪੁਰਾਣੇ ਸਾਂਭੇ, ਬਾਕੀ ਕੋਈ ਨਵੇਂ ਕੋਈ ਲਾਉਂਦਾ ਨਹੀਂ ਹੈਗਾ। ਮੈਂ ਤਾਂ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਵੀ ਅਸੀਂ ਵਿਰਾਸਤੀ ਦਰੱਖਤ ਜਿੰਨੇ ਅਸੀਂ ਵੱਧ ਤੋਂ ਵੱਧ ਜਿਹੜੇ ਲਾਈਏ। ਖਾਲੀ ਥਾਵਾਂ 'ਤੇ ਕਿਤੇ ਪੰਚਾਇਤ ਦੀਆਂ ਜ਼ਮੀਨਾਂ 'ਤੇ ਕਿੱਥੇ ਵੀ ਸਾਨੂੰ ਜਗ੍ਹਾ ਮਿਲਦੀ ਹੈ, ਉੱਥੇ ਜਿਹੜੀ ਆ ਉਹ ਲਾਉਣੇ ਚਾਹੀਦੇ।
ਇਸ ਨੇ ਡਾਕਟਰ ਅਵਤਾਰ ਸਿੰਘ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ, ਕਿਉਂਕਿ ਉਹਦੀ ਹਜੇ ਜਿਹੜੀ ਪੜਤਾਲ ਆ ਜਾਂ ਆਪਾਂ ਕਹਿ ਦਈਏ ਉਹ ਚੱਲ ਰਹੀ ਹੈ ਵੀ ਕਿਉਂ ਸੁੱਕੇ ਹੋਏ, ਜਾਂ ਠੰਡ ਦੀ ਗੱਲ ਕਰਨ ਨੇ ਕਹੀ ਵੀ ਠੰਡ ਕਾਰਨ, ਪਰ ਕੀ ਆਉਣ ਵਾਲੇ ਸਮੇਂ 'ਚ ਜਿਹੜੇ ਨਿੰਮ ਦੇ ਦਰੱਖਤ ਆ ਉਹ ਹਰੇ ਹੋ ਜਾਣਗੇ? ਅਗਰ ਜੇ ਉਹ ਨਹੀਂ ਹਰੇ ਹੁੰਦੇ ਤਾਂ ਬਹੁਤ ਹੀ ਵੱਡਾ ਇਨਸਾਨ ਦੀ ਜ਼ਿੰਦਗੀ 'ਚ ਅਸਰ ਪਏਗਾ, ਕਿਉਂਕਿ ਬਹੁਤ ਹੀ ਵਧੀਆ ਦਰੱਖਤ ਹੁੰਦੇ। ਤੇ ਉਹਨਾਂ ਨੇ ਬੇਨਤੀ ਵੀ ਕੀਤੀ ਕਿ ਜਿਹੜੇ ਸਾਡੇ ਪੁਰਾਣੇ ਜਾਂ ਵਿਰਾਸਤੀ ਦਰੱਖਤ ਆ ਉਹੀ ਲੋਕਾਂ ਨੂੰ ਵੱਧ ਤੋਂ ਵੱਧ ਲਾਉਣੇ ਚਾਹੀਦੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।